ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਕੀਵੀ ਬਣਾਈ ਹੋਈ ਹੈ ਕਰੋਸ਼ੀਏ ਨਾਲ ਤੇ ਉੱਪਰ ਆਪਾਂ ਫਲਾਵਰ ਲਾਏ ਹੋਏ ਨੇ, ਤੇ ਇਸ ਦਾ ਇੱਕ ਪਾਰਟ ਆਪਾਂ ਪਹਿਲਾਂ ਦੱਸਿਆ ਹੋਇਆ ਹੈ ਕਿਸ ਤਰ੍ਹਾਂ ਆਪਾਂ ਅਗਲੀਆਂ ਪੇਚੀਆਂ ਤੇ ਬੈਕ ਸਾਈਡ ਵਾਲਾ ਪੜਾ ਬਣਾਉਣਾ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਾਹਾਂ ਬਾਰੇ ਦੱਸਾਂਗੇ, ਬਾਹਾਂ ਕਿਸ ਤਰ੍ਹਾਂ ਬਣਾ ਕੇ ਲਾਉਣੀਆਂ ਨੇ ਤੇ ਚਾਰ ਸਫੇਰੇ ਦੇ ਗਲਮੀਣੀ ਜਿਹੜੀ ਆਪਾਂ ਬਣਾਈ ਹੋਈ ਹੈ ਉਹ ਕਿਸ ਤਰ੍ਹਾਂ ਬਣਾਉਣੀ ਹੈ, ਫਲਾਵਰ ਕਿਸ ਤਰ੍ਹਾਂ ਲਾਉਣੇ ਨੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਆਹ ਦੇਖੋ ਜੀ, ਇਹ ਆਪਾਂ ਬਾਂਹ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਸ ਦੀਆਂ ਆਪਾਂ ਸੱਠ ਚੈਨਾਂ ਲਈਆਂ ਹੋਈਆਂ ਨੇ ਸ਼ੁਰੂ ਵਿੱਚ। ਇਹ ਆਪਾਂ ਮੋਢਿਆਂ ਤੋਂ ਸ਼ੁਰੂ ਕੀਤੀ ਹੋਈ ਹੈ ਤੇ ਪਹਿਲਾਂ ਆਪਾਂ ਸੱਠ ਚੈਨਾਂ ਲਈਆਂ ਨੇ, ਫਿਰ ਆਪਾਂ ਡਬਲ ਬੀਏ ਬਣਾਏ ਹੋਏ ਨੇ ਤੇ ਤੀਜੇ ਵਾਰ ਦੇ ਵਿੱਚ ਆਪਾਂ ਇਹ ਅੱਸੀ ਚੈਨਾਂ ਕੀਤੀਆਂ ਹੋਈਆਂ ਨੇ। ਦੋਨਾਂ ਸਾਈਡਾਂ ਤੋਂ ਪੰਜ ਪੰਜ ਚੈਨਾਂ ਦੋ ਤਿੰਨ ਵਾਰ ਆਪਾਂ ਵਧਾ ਲੈਣੀਆਂ ਨੇ ਤੇ ਜਦੋਂ ਵੀਹ ਚੈਨਾਂ ਵੱਧ ਜਾਣਗੀਆਂ, ਅੱਸੀ ਚੈਨਾਂ ਹੋ ਜਾਣਗੀਆਂ, ਫਿਰ ਆਪਾਂ ਸਿੱਧਾ ਆਉਣਾਗੇ ਤੇ ਸੱਤ ਵਾਰ ਆਪਾਂ ਸਿੱਧੇ ਦਾਂਗੇ ਫਿਰ ਡਬਲ ਬੀ ਇਸੇ ਤਰ੍ਹਾਂ ਹੀ ਬਣਾ ਕੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਕ ਇੱਕ ਚੈਨ ਘਟਾਉਂਦੇ ਜਾਵਾਂਗੇ ਤੇ ਇਸ ਤਰ੍ਹਾਂ ਆਪਣੀਆਂ ਇੱਥੇ ਫਿਰ ਪੰਜਾਹ ਕੁ ਚੈਨਾਂ ਰਹਿ ਜਾਣਗੀਆਂ, ਪੰਜਾਹ ਜਾਂ ਚਾਲੀ ਚੈਨਾਂ ਵੀ ਰੱਖ ਸਕਦੇ ਹੋ। ਫਿਰ ਆਪਾਂ ਸਿੱਧਾ ਉਣਨਾ, ਬਿਲਕੁਲ ਸਿੱਧਾ, ਤੇ ਜਿੰਨੀ ਬਾਂਹ ਤੁਸੀਂ ਰੱਖਦੇ ਹੋ ਉਨੀ ਬਾਂਹ ਦੀ ਲੰਬਾਈ ਜਦੋਂ ਹੋ ਜੇ ਫਿਰ ਆਪਾਂ ਉਸ ਤੋਂ ਅੱਗੇ ਇਹ ਫਿਰ ਸਿੰਗਲ ਕਰੋਸ਼ੀਏ ਨਾਲ ਬਾਰਡਰ ਬਣਾ ਲੈਣਾ ਹੈ। ਦੇਖੋ ਜੀ, ਆ ਦੇਖੋ ਜੀ, ਇਸ ਤਰ੍ਹਾਂ ਫਿਰ ਸਿੰਗਲ ਕਰੋਸ਼ੀਆ ਕਰਕੇ ਤੇ ਬਾਰਡਰ ਦੇ ਬਾਰਾਂ ਤੇਰਾਂ ਵਾਰ ਆਪਾਂ ਇਸੇ ਤਰ੍ਹਾਂ ਹੀ ਦੇ ਦੇਣੇ ਨੇ। ਫਿਰ ਦੋਨੇ ਬਾਹਾਂ ਜਿਹੜੀਆਂ ਨੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਬਾਹਾਂ ਜਿਹੜੀਆਂ ਨੇ ਬਣਾਈਆਂ ਹੋਈਆਂ ਨੇ। ਸੱਠ ਚੈਨਾਂ ਸ਼ੁਰੂ ਵਿੱਚ ਲਈਆਂ ਹੋਈਆਂ ਨੇ, ਫਿਰ ਆਪਾਂ ਦੂਜੇ ਤੀਜੇ ਵਾਰ ਦੇ ਵਿੱਚ ਅੱਸੀ ਚੈਨਾਂ ਬਣਾ ਲਈਆਂ ਨੇ, ਵੀਹ ਚੈਨਾਂ ਵਧਾ ਕੇ, ਤੇ ਸੱਤ ਵਾਰ ਜਿਹੜੇ ਨੇ ਉਹ ਸਿੱਧੇ ਦਿੱਤੇ ਹੋਏ ਨੇ ਅੱਸੀ ਚੈਨਾਂ ਵਾਲੇ। ਫਿਰ ਉਸ ਤੋਂ ਅੱਗੇ ਇੱਕ ਇੱਕ ਚੈਨ ਜਿਹੜੀ ਉਹ ਘਟਾਉਂਦੇ ਜਾਣਾ। ਜਦੋਂ ਆਪਣੇ ਕੋਲ ਪੰਤਾਲੀ ਕੁ ਚੈਨਾਂ ਰਹਿ ਜਾਣ ਫਿਰ ਆਪਾਂ ਜਿਹੜਾ ਸਿੱਧਾ ਉਣਨਾ। ਤੇ ਜਿੰਨੀ ਬਾਂਹ ਆਪਣੀ ਆਪਾਂ ਰੱਖਦੇ ਹਾਂ ਉਨੀ ਬਾਂਹ ਤੱਕ ਦੀ ਲੰਬਾਈ ਜਦੋਂ ਹੋ ਜੂਗੀ ਫਿਰ ਆਪਾਂ ਸਿੰਗਲ ਕਰੋਸ਼ੀਆ ਕਰਕੇ ਫਿਰ ਬਾਰਡਰ ਬਣਾ ਲਵਾਂਗੇ ਬਾਂਹ ਦਾ ਇਸ ਤੋਂ ਅੱਗੇ। ਤੇ ਇਸੇ ਤਰ੍ਹਾਂ ਹੀ ਬਾਂਹ ਦੀ ਜਿਹੜੀ ਲੰਬਾਈ ਹੈ, ਬਾਂਹ ਦਾ ਜਿਹੜਾ ਬਾਰਡਰ ਹੈ, ਇਸ ਤਰ੍ਹਾਂ ਆਪਣਾ ਬਾਂਹ ਜਿਹੜੀ ਬਣ ਕੇ ਤਿਆਰ ਹੋ ਜੂਗੀ। ਆਹ ਦੇਖੋ ਜੀ, ਤੇ ਇਸੇ ਤਰ੍ਹਾਂ ਬਾਂਹ ਦੀ ਜਿਹੜੀ ਸ਼ੇਪ ਹੈ ਬਿਲਕੁਲ ਵਧੀਆ ਆਊਗੀ।
ਬਾਂਹ ਦਾ ਜਿਹੜਾ ਬਾਰਡਰ ਹੈ ਉਹ ਜਦੋਂ ਪੰਤਾਲੀ ਚੈਨਾਂ ਤੋਂ ਆਪਾਂ ਥੋੜ੍ਹੀਆਂ ਚੈਨਾਂ ਘਟਾ ਲੈਣੀਆਂ ਨੇ, ਇੱਕ ਇੱਕ ਚੈਨ ਛੱਡ ਕੇ ਆਪਾਂ ਜਿਹੜਾ ਸਿੰਗਲ ਕਰੋਸ਼ੀਆ ਕਰ ਲੈਣਾ ਅਤੇ ਜਿੰਨਾ ਕੁ ਬਾਰਡਰ ਤੁਸੀਂ ਬਾਂਹ ਦਾ ਰੱਖਣਾ ਚਾਹੁੰਦੇ ਹੋ ਉਨਾ ਕੁ ਰੱਖ ਕੇ ਬਾਰਡਰ ਜਿਹੜਾ ਸਿੰਗਲ ਕਰੋਸ਼ੀਏ ਨਾਲ ਬਣਾ ਲੈਣਾ। ਬਾਰਾਂ ਤੇਰਾਂ ਵਾਰ ਜਿਹੜੇ ਨੇ ਉਹ ਸਿੰਗਲ ਕਰੋਸ਼ੀਏ ਦੇ ਦੇ ਕੇ ਫਿਰ ਆਪਾਂ ਉਸ ਤੋਂ ਅੱਗੇ ਬਾਂਹ ਜਿਹੜੀ ਆਪਾਂ ਬੰਦ ਕਰ ਦਾਂਗੇ ਬਣਾਉਣੀ ਅਤੇ ਬਾਰਾਂ ਤੇਰਾਂ ਵਾਰ ਆਪਾਂ ਐਂਡ ਤੱਕ ਬਾਰਡਰ ਦੇ ਬਣਾ ਲੈਣੇ ਨੇ। ਜੇਕਰ ਤੁਸੀਂ ਲੰਬਾ ਬਾਰਡਰ ਬਣਾਉਣਾ ਤਾਂ ਇਸ ਤੋਂ ਜ਼ਿਆਦਾ ਵਾਰ ਵੀ ਦੇ ਸਕਦੇ ਹੋ, ਪੰਦਰਾਂ ਸੋਲਾਂ ਵਾਰ ਵੀ ਦੇ ਸਕਦੇ ਹੋ। ਅਤੇ ਇਸ ਬਾਂਹ ਦੀ ਕੁੱਲ ਲੰਬਾਈ ਬਾਈ ਇੰਚ ਆਪਾਂ ਰੱਖੀ ਹੋਈ ਹੈ ਅਤੇ ਇਹ ਆਪਾਂ ਮੋਢਿਆਂ ਤੋਂ ਸ਼ੁਰੂ ਕੀਤੀ ਹੋਈ ਹੈ। ਸ਼ੁਰੂ ਵਿੱਚ ਆਪਾਂ ਚੈਨਾਂ ਸੱਠ ਚੈਨਾਂ ਲਈਆਂ ਹੋਈਆਂ ਨੇ, ਫਿਰ ਆਪਾਂ ਸਿੰਗਲ ਡਬਲ ਬੀਏ ਬਣਾਏ ਹੋਏ ਨੇ ਅਤੇ ਦੋ ਤਿੰਨ ਵਾਰ 'ਚ ਪੰਜ ਪੰਜ ਚੈਨਾਂ ਵਧਾ ਕੇ ਦੋਨਾਂ ਸਾਈਡਾਂ ਤੋਂ ਆਪਾਂ ਅੱਸੀ ਚੈਨਾਂ ਜਿਹੜੀਆਂ ਨੇ ਰੱਖ ਕੇ ਸੱਤ ਵਾਰ ਅੱਸੀ ਚੈਨਾਂ ਦੇ ਦਿੱਤੇ ਨੇ। ਉਸ ਤੋਂ ਅੱਗੇ ਆਪਾਂ ਇੱਕ ਇੱਕ ਚੈਨ ਘਟਾ ਕੇ ਪੰਤਾਲੀ ਚੈਨਾਂ 'ਤੇ ਆਪਾਂ ਫਿਰ ਬਾਰਾਂ ਤੇਰਾਂ ਵਾਰ ਦਿੱਤੇ ਹੋਏ ਨੇ। ਅਤੇ ਆਹ ਦੇਖੋ ਜੀ, ਉਸ ਤੋਂ ਅੱਗੇ ਫਿਰ ਆਪਾਂ ਇੱਕ ਇੱਕ ਚੈਨ ਛੱਡ ਕੇ ਸਿੰਗਲ ਕਰੋਸ਼ੀਆ ਕੀਤਾ ਹੋਇਆ ਅਤੇ ਬਾਰਡਰ ਬਣਾਇਆ ਹੋਇਆ ਇਸ ਤਰ੍ਹਾਂ ਬਾਂਹ ਦਾ। ਆਹ ਦੇਖੋ ਜੀ। ਅਤੇ ਹੁਣ ਆਪਾਂ ਬਾਂਹ ਬਣਾਉਣ ਤੋਂ ਬਾਅਦ ਹੁਣ ਆਪਾਂ ਜਿਹੜੀਆਂ ਅਗਲੀਆਂ ਪੇਚੀਆਂ ਬਣਾਈਆਂ ਹੋਈਆਂ ਨੇ, ਆਹ ਬੈਕ ਸਾਈਡ ਵਾਲਾ ਪੜਾ ਬਣਾਇਆ ਹੋਇਆ ਆਪਾਂ ਅਤੇ ਫਰੰਟ ਵਾਲੀਆਂ ਜਿਹੜੀਆਂ ਪੇਚੀਆਂ ਨੇ ਉਸ ਦੇ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਦੱਸਿਆ ਹੋਇਆ ਸੀ ਫਸਟ ਪਾਰਟ ਦੇ ਵਿੱਚ ਆਪਾਂ, ਅਤੇ ਇਹ ਆਪਾਂ ਸੈਕਿੰਡ ਪਾਰਟ ਜਿਹੜਾ ਇਸ ਦਾ ਬਣਾ ਦੱਸ ਰਹੇ ਹਾਂ। ਆਹ ਦੇਖੋ ਜੀ, ਇਸ ਨੂੰ ਆਪਾਂ ਹੁਣ ਸੀਵਾਂਗੇ। ਇਸ ਦੇ ਨਾਲ ਆਪਾਂ ਫੱਟੀ ਬਣਾਉਣੀ ਹੈ ਗਲਮੀਣੀ, ਜਿਹੜੀਆਂ ਜਿਹੜੀਆਂ ਕਿ ਇਹਨਾਂ ਪੇਚੀਆਂ ਦੇ ਅੱਗੇ ਲੱਗੂਗੀ। ਆਹ ਦੇਖੋ ਜੀ, ਇਹ ਮੋਢਿਆਂ ਵਾਲੀ ਸਾਈਡ ਦੋਨਾਂ ਸਾਈਡਾਂ ਤੋਂ ਆਪਾਂ ਜੋੜ ਕੇ ਫਿਰ ਅੱਗੇ ਇਸ ਦੇ ਫੱਟੀ ਬਣਾ ਕੇ ਲਾਵਾਂਗੇ। ਅਤੇ ਸੂਈ ਨਾਲ ਵੀ ਆਪਾਂ ਇਸ ਨੂੰ ਸੀ ਸਕਦੇ ਹਾਂ, ਜੇਕਰ ਤੁਸੀਂ ਚਾਹੋ ਤਾਂ ਕਰੋਸ਼ੀਏ ਨਾਲ ਵੀ ਸੀ ਸਕਦੇ ਹੋ ਇਸ ਨੂੰ। ਮੈਂ ਇਸ ਨੂੰ ਸੂਈ ਨਾਲ ਸੀਤਾ ਹੋਇਆ ਅਤੇ ਇਸ ਤੋਂ ਬਾਅਦ ਆਪਾਂ ਇਸ ਦੇ ਚਾਰ ਚੁਫੇਰੇ ਫੱਟੀ ਬਣਾ ਕੇ ਲਾਵਾਂਗੇ ਸਿੰਗਲ ਕਰੋਸ਼ੀਏ ਨਾਲ। ਆ ਦੇਖੋ ਜੀ, ਆਪਾਂ ਫੱਟੀ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਅੱਠ ਚੈਨਾਂ ਲਵਾਂਗੇ। ਅੱਠ ਚੈਨਾਂ ਬਣਾਉਣ ਤੋਂ ਬਾਅਦ ਇਸ ਦੇ ਚਾਰ ਚੁਫੇਰੇ ਇਸ ਤਰ੍ਹਾਂ ਆਪਾਂ ਫੱਟੀ ਲਾਵਾਂਗੇ ਅਗਲੀਆਂ ਪੇਚੀਆਂ ਦੇ। ਆ ਦੇਖੋ ਜੀ, ਅੱਠ ਚੈਨਾਂ ਬਣਾ ਕੇ ਫਿਰ ਆਪਾਂ ਕਰੋਸ਼ੀਏ ਤੇ ਵਲ ਦੇ ਕੇ ਇਸ ਤਰ੍ਹਾਂ ਇੱਕ ਵਾਰ ਦੇ ਵਿੱਚ ਵਲ ਵਾਲਿਆ ਵਲ ਵਾਲਾ ਕੁੰਡਾ ਤੇ ਬਾਕੀ ਕੁੰਡੇ ਆਪਾਂ ਕਰੋਸ਼ੀਏ ਨਾਲ ਇਸ ਤਰ੍ਹਾਂ ਇੱਕ ਵਾਰ ਦੇ ਵਿੱਚ ਕੱਢ ਲਵਾਂਗੇ। ਇਹ ਆਪਣਾ ਸਿੰਗਲ ਵੀ ਹੈ ਤੇ ਇਸ ਤਰ੍ਹਾਂ ਆਪਾਂ ਸਾਰੀਆਂ ਚੈਨਾਂ ਦੇ ਵਿੱਚ ਸਿੰਗਲ ਵੀਆ ਬਣਾ ਲਵਾਂਗੇ। ਕਰੋਸ਼ੀਏ ਤੇ ਵਲ ਦੇ ਕੇ ਫਿਰ ਚੈਨ ਦੇ ਵਿੱਚ ਕਰੋਸ਼ੀਆ ਕੱਢ ਕੇ ਤੇ ਤਿੰਨ ਜਿਹੜੇ ਆਪਣੇ ਕੋਲ ਕੁੰਡੇ ਨੇ, ਇਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ ਕਰੋਸ਼ੀਏ ਨਾਲ ਬਣਾ ਲਵਾਂਗੇ। ਇਹ ਆਪਣਾ ਸਿੰਗਲ ਬੀਆ ਬਣ ਜੂਗਾ। ਫਿਰ ਆਪਾਂ ਲਾਸਟ ਤੇ ਇੱਕ ਚੈਨ ਬਣਾ ਕੇ ਫਿਰ ਉਸੇ ਤਰ੍ਹਾਂ ਹੀ ਵਲ ਪਾ ਕੇ ਤੇ ਆਪਾਂ ਵਾਰ-ਵਾਰ ਸਿੰਗਲ ਵੀਆ ਬਣਾ ਲਵਾਂਗੇ। ਅੱਠ ਦੀਆਂ ਅੱਠ ਚੈਨਾਂ ਦੇ ਵਿੱਚ ਆਪਾਂ ਕਰੋਸ਼ੀਆ ਲੰਘਾ ਕੇ ਵਾਰ-ਵਾਰ ਆਪਾਂ ਸਿੰਗਲ ਬੀਆ ਜਿਹੜਾ ਬਣਾ ਲਵਾਂਗੇ। ਆ ਦੇਖੋ ਜੀ, ਹੁਣ ਆਪਾਂ ਸੂਈ ਨਾਲ ਇਸ ਦੇ ਮੋਢੇ ਸੀ ਲਵਾਂਗੇ ਉੱਪਰੋਂ। ਮੋਢੇ ਤੇ ਸਾਈਡਾਂ ਸੂਈ ਨਾਲ ਇਸੇ ਤਰ੍ਹਾਂ ਹੀ ਸੀ ਲਵਾਂਗੇ। ਸੂਈ ਨਾਲ ਆਪਾਂ ਇਸੇ ਤਰ੍ਹਾਂ ਹੀ ਚਾਰ ਚੁਫੇਰੇ ਸੀ ਲਵਾਂਗੇ। ਆ ਦੇਖੋ ਜੀ, ਇਹ ਆਪਾਂ ਆਪਣੀ ਫੱਟੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਆਪਾਂ ਸਿੰਗਲ ਬੀਆ ਬਣਾ ਕੇ ਇਹ ਫੱਟੀ ਲੰਬੀ ਬਣਾ ਲਈਏ ਤੇ ਇਸ ਦੇ ਚਾਰ ਚੁਫੇਰੇ ਜਿੰਨੀ ਜਿੰਨੀ ਫੱਟੀ ਬਣਨੀ ਹੈ ਉਨੀ ਬਣਾ ਕੇ ਫਿਰ ਆਪਾਂ ਸੂਈ ਨਾਲ ਇਸ ਨੂੰ ਸੀ ਲਵਾਂਗੇ ਇਸ ਤਰ੍ਹਾਂ ਚਾਰ ਚੁਫੇਰੇ ਗਲੇ ਵਾਲੀ ਸਾਈਡ ਤੋਂ। ਆ ਦੇਖੋ ਜੀ, ਇਸ ਤਰ੍ਹਾਂ ਇਹ ਜਿਹੜੀ ਫੱਟੀ ਹੈ ਆਪਾਂ ਬਣਾ ਕੇ ਸੀ ਲਵਾਂਗੇ। ਆ ਦੇਖੋ ਜੀ, ਅੱਠ ਚੈਨਾਂ ਲੈ ਕੇ ਸਿੰਗਲ ਕਰੋਸ਼ੀਆ ਕਰਕੇ ਵਾਰ-ਵਾਰ ਤੇ ਇਸ ਤਰ੍ਹਾਂ ਲੰਬੀ ਫੱਟੀ ਆਪਾਂ ਬਣਾ ਕੇ ਗਲੇ ਵਾਲੀ ਸਾਈਡ ਤੋਂ ਚਾਰ ਚੁਫੇਰੇ ਇਸ ਦੇ ਗਲੇ ਵਾਲੀ ਸਾਈਡ ਤੋਂ ਸੀ ਲਵਾਂਗੇ।
ਆ ਦੇਖੋ ਜੀ, ਇਹ ਆਪਾਂ ਫਲਾਵਰ ਬਣਾ ਕੇ ਲਾਏ ਹੋਏ ਨੇ। ਇਹ ਬਾਹਾਂ ਤੇ ਫਰੰਟ ਵਾਲੀਆਂ ਪੇਚੀਆਂ ਤੇ ਬੈਕ ਸਾਈਡ ਵਾਲੀ ਪੜੇ ਤੇ ਆਪਾਂ ਇਸ ਤਰ੍ਹਾਂ ਫਲਾਵਰ ਲਾਵਾਂਗੇ। ਆ ਦੇਖੋ ਜੀ, ਇਹ ਆਪਾਂ ਕਿਸ ਤਰ੍ਹਾਂ ਬਣਾਏ ਨੇ ਫਲਾਵਰ, ਇਹ ਵੀ ਵੀਡੀਓ ਵਿੱਚ ਦੱਸਾਂਗੇ। ਆ ਦੇਖੋ ਜੀ, ਇਹ ਆਪਾਂ ਪਿੰਕ ਧਾਗਾ ਲਿਆ ਹੋਇਆ ਤੇ ਤਿੰਨ ਚਾਰ ਆਪਾਂ ਚੈਨਾਂ ਬਣਾ ਕੇ, ਚਾਰ ਚੈਨਾਂ ਬਣਾ ਕੇ ਪਹਿਲੀ ਚੈਨ ਦੇ ਵਿੱਚ ਆਪਾਂ ਕਰੋਸ਼ੀਏ ਨਾਲ ਆਪਾਂ ਗੁਲਾਈ ਕਰ ਲਵਾਂਗੇ ਚੈਨ ਦੀ ਤੇ ਇੱਕ ਟਿੱਕੀ ਬਣਾ ਲਵਾਂਗੇ। ਇਸ ਗੁਲਾਈ ਦੇ ਵਿੱਚ ਚਾਰ ਚੁਫੇਰੇ ਆਪਾਂ ਡਬਲ ਬੀਏ ਬਣਾ ਲਵਾਂਗੇ। ਆ ਦੇਖੋ ਜੀ, ਵਾਰ-ਵਾਰ ਕਰੋਸ਼ੀਏ ਨਾਲ ਧਾਗਾ ਲੰਘਾ ਕੇ ਡਬਲ ਬੀਏ ਬਣਾ ਕੇ ਪਹਿਲਾਂ ਆਪਾਂ ਟਿੱਕੀ ਬਣਾਵਾਂਗੇ, ਫਿਰ ਉਸ ਦੇ ਚਾਰ ਚੁਫੇਰੇ ਆਪਾਂ ਵਾਈਟ ਰੰਗ ਦੇ ਧਾਗੇ ਨਾਲ ਆਪਾਂ ਫਲਾਵਰ ਬਣਾਵਾਂਗੇ। ਡਬਲ ਬੀਏ ਬਣਾ ਕੇ ਆਪਾਂ ਟਿੱਕੀ ਬਣਾ ਲਵਾਂਗੇ। ਇੱਕ ਹੀ ਜਗ੍ਹਾ ਤੋਂ ਵਾਰ-ਵਾਰ ਕਰੋਸ਼ੀਆ ਲੰਘਾ ਕੇ ਇਹ ਗੁਲਾਈ ਨਾਲ ਆਪਣਾ ਡਬਲ ਬੀਏ ਬਣਾ ਲਵਾਂਗੇ। ਹਾਂਜੀ, ਆ ਦੇਖੋ ਜੀ, ਹੁਣ ਆਪਾਂ ਵਾਈਟ ਰੰਗ ਦਾ ਧਾਗਾ ਲਿਆ ਹੋਇਆ ਤੇ ਇਸ ਨੂੰ ਆਪਾਂ ਪਹਿਲਾਂ ਚਾਰ ਚੈਨਾਂ ਬਣਾਵਾਂਗੇ। ਫਿਰ ਆਪਾਂ ਜਿਹੜੇ ਆਪਾਂ ਬੀਏ ਬਣਾਏ ਹੋਏ ਨੇ ਟਿੱਕੀ ਵਾਲੇ, ਉਹਨਾਂ ਦੇ ਵਿੱਚ ਦੀ ਇੱਕ ਵਾਰ ਕਰੋਸ਼ੀਆ ਲੰਘਾਵਾਂਗੇ, ਫਿਰ ਕਰੋਸ਼ੀਏ ਤੇ ਵਲ ਦਾਂਗੇ। ਆ ਦੇਖੋ ਜੀ, ਵਾਰ-ਵਾਰ ਆਪਾਂ ਕਰੋਸ਼ੀਏ ਤੇ ਵਲ ਦੇ ਕੇ ਇੱਕੋ ਸਾਈਡ ਤੋਂ ਇੱਕੋ ਜਗ੍ਹਾ 'ਚ ਲੰਘਾਵਾਂਗੇ। ਆ ਦੇਖੋ ਜੀ, ਫਿਰ ਆਪਾਂ ਇਸ ਤਰ੍ਹਾਂ ਚੈਨ ਬਣਾ ਕੇ ਉਸੇ ਜਗ੍ਹਾ 'ਚ ਆਪਾਂ ਕਰੋਸ਼ੀਆ ਲੰਘਾ ਕੇ, ਆ ਦੇਖੋ ਜੀ, ਇੱਕ ਫਲਾਵਰ ਆਪਣਾ ਇਸ ਤਰ੍ਹਾਂ ਬਣ ਜੂਗਾ। ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਅਟੈਚ ਕਰਕੇ ਫਿਰ ਚਾਨ ਚਾਰ ਚੈਨਾਂ ਲੈ ਕੇ ਫਿਰ ਥੋੜ੍ਹੀ ਜਿਹੀ ਸਪੇਸ 'ਚ ਆਪਾਂ ਕਰੋਸ਼ੀਆ ਲੰਘਾ ਕੇ ਤੇ ਤਿੰਨ ਚਾਰ ਵਾਰ ਆਪਾਂ ਕਰੋਸ਼ੀਏ ਤੇ ਵਲ ਦੇ ਕੇ ਲੰਘਾਵਾਂਗੇ ਇਸ ਤਰ੍ਹਾਂ।
ਤੇ ਫਿਰ ਇਸ ਨੂੰ ਆਪਾਂ ਚੈਨ ਨਾਲ ਬਣਾ ਲਵਾਂਗੇ। ਫਿਰ ਚਾਰ ਚਾਰ ਚੈਨਾਂ ਬਣਾ ਕੇ ਉਸੇ ਜਗ੍ਹਾ 'ਤੇ ਆਪਾਂ ਅਟੈਚ ਕਰ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਚਾਰ ਚੁਫੇਰੇ ਇਸ ਦੇ ਫਲਾਵਰ ਬਣ ਜੂਗਾ। ਥੋੜ੍ਹੀ ਥੋੜ੍ਹੀ ਸਪੇਸ 'ਤੇ ਰੱਖ ਕੇ ਆਪਾਂ ਟਿੱਕੀ ਦੇ ਚਾਰ ਚੁਫੇਰੇ ਇਸ ਤਰ੍ਹਾਂ ਫਲਾਵਰ ਬਣਾ ਲਵਾਂਗੇ। ਇਸ ਦੇ ਚਾਰ ਚੁਫੇਰੇ ਆਪਾਂ ਛੇ ਜਾਂ ਸੱਤ ਫਲਾਵਰ ਇਸ ਤਰ੍ਹਾਂ ਬਣਾਵਾਂਗੇ। ਟਿੱਕੀ ਦੇ ਚਾਰ ਚੁਫੇਰੇ ਛੇ ਵਾਰ ਵੀ ਦੇ ਸਕਦੇ ਹਾਂ ਆਪਾਂ, ਸੱਤ ਵਾਰ ਵਾਲੇ ਫਲਾਵਰ ਵੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਹੀ ਟਿੱਕੀ ਦੇ ਚਾਰ ਚੁਫੇਰੇ ਆਪਾਂ ਛੇ ਫਲਾਵਰ ਬਣਾ ਸਕਦੇ ਹਾਂ। ਜੇਕਰ ਥੋੜ੍ਹੀ ਟਿੱਕੀ ਵੱਡੀ ਹੈ ਤਾਂ ਸੱਤ ਫਲਾਵਰ ਵੀ ਬਣ ਜਾਂਦੇ ਨੇ। ਇਸ ਤੋਂ ਬਾਅਦ ਆਪਾਂ ਫਲਾਵਰ ਕਾਫੀ ਆਪਾਂ ਬਣਾ ਚੁੱਕੇ ਹਾਂ ਤੇ ਹੁਣ ਆਪਾਂ ਸੂਈ ਨਾਲ ਇਸ ਇਹਨਾਂ ਨੂੰ ਅਟੈਚ ਕਰ ਲਵਾਂਗੇ। ਵਾਈਟ ਰੰਗ ਦੇ ਧਾਗੇ ਨਾਲ ਆਪਾਂ ਥੋੜ੍ਹੀ ਥੋੜ੍ਹੀ ਸਪੇਸ 'ਤੇ ਆਪਾਂ ਇਹ ਫਲਾਵਰ ਜਿਹੜੇ ਨੇ ਬਣਾ ਕੇ ਲਾ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਸੂਈ ਦੇ ਨਾਲ ਚਾਰ ਚੁਫੇਰੇ ਆਪਾਂ ਇਸ ਨੂੰ ਅਟੈਚ ਕਰ ਦੇਵਾਂਗੇ। ਫਲਾਵਰ ਦੇ ਚਾਰ ਚੁਫੇਰੇ ਸੂਈ ਲੰਘਾ ਕੇ ਇਸ ਨੂੰ ਆਪਾਂ ਅਟੈਚ ਕਰ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਫਲਾਵਰ ਬਣਾ ਕੇ ਲਾ ਲਵਾਂਗੇ।
ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਫਲਾਵਰ ਇਹ ਆਪਾਂ ਇਸ ਤਰ੍ਹਾਂ ਸਾਰੇ ਫਲਾਵਰ ਬਣਾ ਕੇ ਇਸੇ ਤਰ੍ਹਾਂ ਹੀ ਲਗਾ ਲੈਣੇ ਨੇ। ਤੇ ਇਸ ਤਰ੍ਹਾਂ ਆਪਣੀ ਸਕੀਵੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਸਾਰੇ ਫਲਾਵਰ ਆਪਾਂ ਇਸੇ ਤਰ੍ਹਾਂ ਹੀ ਲਗਾਏ ਹੋਏ ਨੇ। ਥੋੜ੍ਹੀ ਥੋੜ੍ਹੀ ਸਪੇਸ ਤੇ ਰੱਖ ਕੇ ਆਪਾਂ ਤਿੰਨ ਤਿੰਨ ਫਲਾਵਰ ਅਗਲੀਆਂ ਪੇਚੀਆਂ ਤੇ, ਬੈਕ ਸਾਈਡ ਤੇ ਚਾਰ ਪੰਜ ਫਲਾਵਰ ਲਾਏ ਹੋਏ ਨੇ ਤੇ ਬਾਹਾਂ ਤੇ ਆਪਾਂ ਪੰਜ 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 ਛੇ ਛੇ ਫਲਾਵਰ ਇਸੇ ਤਰ੍ਹਾਂ ਹੀ ਬਣਾ ਕੇ ਲਾਏ ਹੋਏ ਨੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।